ਜੀ, ਤੁਸੀਂ ਦੇਖ ਰਹੇ ਹੋ Special News Punjabi ਤੇ ਮੈਂ ਅਰਸ਼ਦੀਪ ਸਿੰਘ। ਅੱਜ ਅਸੀਂ ਮੰਡ ਖੇਤਰ ਪਹੁੰਚੇ ਹੋਏ ਹਾਂ ਜੀ। ਆਓ ਗੱਲਬਾਤ ਕਰਦੇ ਹਾਂ ਅਹ, ਬਾਬਾ ਸੁਰਜੀਤ ਸਿੰਘ ਜੀ ਨਾਲ। ਹਾਂਜੀ, ਤੁਹਾਡਾ ਕੀ ਨਾਮ ਹੈ ਅੰਕਲ?
ਸੁਰਜੀਤ ਸਿੰਘ ਜੀ।
ਇਹ ਤੁਹਾਡਾ ਕਿਹੜਾ ਪਿੰਡ ਹੈ ਜੀ?
ਗਗੜਿਆਲ।
ਤੇ ਗਗੜੇਵਾਲ ਦੇ ਵਿੱਚ ਤੁਹਾਡੀ ਕਿੰਨੀ ਜ਼ਮੀਨ ਹੈ ਬਾਬਾ ਜੀ?
ਜ਼ਮੀਨ ਤੇ ਸਾਡੇ ਕੋਲ ਡੇਢ ਕੁ ਕਿੱਲਾ।
ਡੇਢ ਕਿੱਲਾ ਜੀ।
ਘਰ ਬਾਹਰ ਵਿੱਚ ਆ।
ਅੱਛਾ ਜੀ, ਹੁਣ ਇਸ ਵਕਤ ਜਿਹੜਾ ਤੁਹਾਡਾ ਘਰ ਬਾਰ ਆ, ਤੁਹਾਡੀ ਜ਼ਮੀਨ ਆ, ਉਹ ਸਾਰੀ ਬਿਆਸ ਦਰਿਆ ਦੇ?
ਬਿਆਸ ਦਰਿਆ 'ਚ ਹੀ ਆ।
ਹੁਣ ਇਸ ਵੇਲੇ ਤੁਸੀਂ ਕਿੱਥੇ ਰਹਿ ਰਹੇ ਹੋ?
ਇਹ ਉਹ ਇੱਥੇ ਬੰਨ ਤੇ ਆਏ ਆ।
ਅੱਛਾ, ਗਗੜੇਵਾਲ ਦੇ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਪਹੁੰਚਿਆ ਵਾ ਤੁਹਾਡੇ ਕੋਲ ਤੁਹਾਡੀ ਮਦਦ ਵਾਸਤੇ?
ਨਹੀਂ, ਕੋਈ ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਤੁਹਾਡੇ ਪਸ਼ੂਆਂ ਦਾ ਕੋਈ ਖੁਰਾਕ ਵਾਸਤੇ? ਤੁਸੀਂ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਉਹ ਕੋਈ ਸਾਡੇ ਲਈ ਵੀ ਚਾਰਾ ਆਉਂਦਾ ਡੰਗਰਾਂ ਲਈ, ਕੋਈ ਸਾਡੇ ਲਈ ਵੀ ਰਿਹਾਇਸ਼ ਆਉਂਦੀ ਕੋਈ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਵਾ ਬਾਬਾ ਜੀ ਇਹ ਹੁਣ ਇੱਥੋਂ ਆਪਣੇ ਘਰ ਤੋਂ ਬਾਹਰ ਨਿਕਲਿਆਂ ਨੂੰ, ਇੱਥੇ ਸਾਈਡ ਤੇ ਰਹਿੰਦਿਆਂ ਨੂੰ?
ਇੱਕ ਮਹੀਨਾ ਹੀ ਹੋ ਗਿਆ ਜਿੱਦਣ ਦਾ ਪਾਣੀ ਆਇਆ।
ਮੁੰਸ਼ਾ ਸਿੰਘ ਆ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਸਾਡਾ ਗਗੜੇ ਵਾਲਾ ਭਾਜੀ।
ਅੱਛਾ ਜੀ, ਤੁਹਾਡੀ ਗਗੜੇਵਾਲ ਦੇ ਵਿੱਚ ਕਿੰਨੀ ਜ਼ਮੀਨ ਹੈ ਜੀ?
ਭਾਜੀ ਡੇਢ ਕਿੱਲਾ ਸਾਡੀ ਜ਼ਮੀਨ ਆ, ਵਿੱਚੇ ਸਾਡਾ ਘਰ ਬਾਹਰ ਬਣਿਆ ਹੋਇਆ ਵਾ।
ਹਾਂਜੀ।
ਤੇ ਉੱਥੇ ਅਸੀਂ ਰਹਿੰਦੇ ਆ।
ਠੀਕ ਹੈ ਜੀ।
ਤੇ ਗਗੜੇ ਵਾਲਾ ਸਾਡਾ ਪਿੰਡ ਆ ਤੇ ਜ਼ਿਲ੍ਹਾ ਸਾਡਾ ਤਰਨਤਾਰਨ ਆ।
ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਅਪੀਲ ਕੀਤੀ ਗਈ ਹੈ ਗਗੜੇਵਾਲ ਦੇ ਪ੍ਰਸ਼ਾਸਨ ਵੱਲੋਂ?
ਨਹੀਂ ਭਾਜੀ, ਸਾਡੀ ਕਿਸੇ ਨੇ ਨਹੀਂ ਸੁਣੀ ਤੇ ਨਾ ਹੀ ਸਾਡੇ ਕੋਲ ਕੋਈ ਆਇਆ ਵਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਅੱਜ ਤੱਕ ਮਿਲੀ ਆ।
ਅੱਛਾ ਜੀ, ਤੁਹਾਡੇ ਪਸ਼ੂ ਵੀ ਆ ਜੀ ਜੋ ਕਿ ਇਸ?
ਭਾਜੀ ਪਹੂ ਵੀ ਆ, ਸਾਰਾ ਕੁਛ ਆ, ਇੱਥੇ ਅਸੀਂ ਬੰਨ ਤੇ ਲੈ ਕੇ ਆਏ ਹੋਏ ਆ ਤੇ ਜਿੱਦਣ ਦਾ ਪਾਣੀ ਚੜਿਆ, ਅੱਜ ਮਹੀਨਾ ਹੋ ਗਿਆ ਪਾਣੀ ਚੜੇ ਨੂੰ, ਸਾਡੀ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ।
ਕਿੰਨੇ ਪਸ਼ੂ ਆ ਭਾਜੀ ਤੁਹਾਡੇ?
ਭਾਜੀ ਸਾਡੇ ਕੋਲ ਦਸ ਪਸ਼ੂ ਆ। ਠੀਕ ਹੈ ਜੀ, ਤੇ ਕੋਈ ਦੋ ਪਹੂ ਸਾਡੇ ਉੱਥੇ ਰਹਿ ਗਏ ਸੀ। ਇਸ ਟਾਈਮ ਸਾਡੇ ਕੋਲ ਦਸ ਪਹੂ ਆ, ਦੋ ਪਹੂ ਸਾਡੇ ਉੱਥੇ ਰਹਿ ਗਏ ਸੀ, ਉਹਨਾਂ ਵਿੱਚੋਂ ਦੋ ਪਹੂ ਸਾਡੇ ਜਿਹੜੇ ਆ ਉਹ ਮਰ ਗਏ ਆ, ਜਿਹੜੇ ਨਿਕਲੇ ਨਹੀਂ ਇੱਥੋਂ।
ਪ੍ਰਸ਼ਾਸਨ ਵੱਲੋਂ ਕੋਈ ਤੁਹਾਡੇ ਕੋਲ ਆਇਆ ਵਾ, ਤੁਹਾਡੀ ਕੋਈ ਮਦਦ ਕੀਤੀ ਹੈ ਕਿਸੇ ਨੇ?
ਭਾਜੀ ਕਿਸੇ ਨੇ ਸਾਡੀ ਕੋਈ ਮਦਦ ਨਹੀਂ ਕੀਤੀ।
ਤੁਹਾਡੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਭਾਜੀ ਮੰਗ ਸਾਡੀ ਇਹੋ ਹੀ ਆ ਵੀ ਸਾਡੀ ਵਾ- ਮਦਦ ਕੀਤੀ ਜਾਵੇ ਤੇ ਜੋ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ। ਸਾਡੀ ਜ਼ਮੀਨ ਆ ਜਿਹਦਾ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ, ਝੋਨਾ ਲੱਗਾ ਸੀ ਭਾਜੀ, ਸਾਰੀ ਫਸਲ ਸਾਡੀ ਤਬਾਹ ਹੋ ਗਈ ਆ, ਕਿਸੇ ਨੇ ਸਾਡਾ ਕੋਈ ਹਾਲ ਨਹੀਂ ਪੁੱਛਿਆ ਭਾਜੀ। ਤੇ ਪਹੂ ਵੀ ਸਾਡੇ ਜਿਹੜਾ ਦੋ ਚਾਰ ਕਿਲੋ ਦੁੱਧ ਦਿੰਦੇ ਆ, ਉਹ ਪਾ ਪੂ ਕੇ ਤੇ ਸਾਡਾ ਗੁਜ਼ਾਰਾ ਚੱਲਣ ਦਿਆ ਵਾ ਤੇ ਪਰਿਵਾਰ ਸਾਡਾ ਵੀ ਤੇ ਇੱਥੇ ਹੀ ਰਹਿੰਦੇ ਆ ਤੇ ਬੜਾ ਔਖਾ ਹਾਲ ਆ ਭਾਜੀ। ਨਾ ਸਾਡਾ ਕਪੂਰਥਲੇ ਏਰੀਏ ਦੇ ਪ੍ਰਸ਼ਾਸਨ ਨੇ ਹਾਲ ਪੁੱਛਿਆ ਤੇ ਨਾ ਭਾਜੀ ਸਾਡਾ ਤਰਨਤਾਰਨ ਏਰੀਏ ਨੇ ਕੋਈ ਹਾਲ ਚਾਲ ਪੁੱਛਿਆ ਵਾ ਤੇ ਭਾਜੀ ਬਹੁਤ ਮੰਦੇ ਹਾਲਾਤ ਆ ਜੀ। ਭਾਜੀ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਵੀ ਜਾਂ ਸਾਡੇ ਕਪੂਰਥਲਾ ਜਿਹੜਾ ਪ੍ਰਸ਼ਾਸਨ ਆ ਉਹ ਸਾਡੀ ਆ ਕੇ ਕੋਈ ਸਹਾਇਤਾ ਦੇਵੇ ਤੇ ਜਾਂ ਸਾਡਾ ਜਿਹੜਾ ਤਰਨਤਾਰਨ ਏਰੀਆ ਉਹ ਵੀ ਸਾਨੂੰ ਆ ਕੇ ਵੀ ਕੋਈ ਸਹਾਇਤਾ ਜਿਹੜੀ ਆ ਸਾਡੀ ਵੱਧ ਤੋਂ ਵੱਧ ਕੀਤੀ ਜਾਵੇ।